ਠੰਡ ਚਾੜ੍ਹੀ ਪਈ ਆ ਪੂਰੀ, ਸ਼ਿਮਲਾ ਹੀ ਬਣਾਇਆ ਪਿਆ। ਗਾਵਾਂ ਆਰਾਮ ਨਾਲ ਖੜੀਆਂ ਨੇ, ਪੱਖੇ ਵੀ ਬੰਦ ਕਰਤੇ ਆਪਾਂ। ਦੇਖੋ ਹੁਣ ਕਿੰਨਾ ਵਧੀਆ। ਨਹੀਂ ਹੈਗੇ। ਇਹਨਾਂ ਦਾ ਪ੍ਰੈਸ਼ਰ ਬਹੁਤ ਆ, ਠੰਡ ਵੀ ਵਧੀਆ ਐਨ। ਦੇਖੋ ਟਿਕੀਆਂ ਖੜੀਆਂ ਨੇ ਗਾਵਾਂ ਕਿੰਨੇ ਸੋਹਣੇ ਤਰੀਕੇ ਨਾਲ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਅੱਜ ਗੱਲ ਕਰਨ ਲੱਗੇ ਹਾਂ ਆਪਾਂ ਆਪਣੇ ਗਾਵਾਂ ਦੇ Fogger ਲਾ ਰਹੇ ਹਾਂ ਜੀ। ਆ ਦੇਖੋ, ਪਹਿਲਾਂ ਵੀ ਲਾਏ ਹੋਏ ਨੇ ਆਪਣੇ, ਛੋਟੇ ਨੇ ਉਹ, ਜਿਹੜਾ ਬਰੀਕ ਫੁਆਰਾ ਹੁੰਦਾ ਉਹ, ਤੇ ਉਹ ਵੀ ਸਹੀ ਨੇ। ਤੇ ਕਈ ਵਾਰ ਜਦੋਂ ਜ਼ਿਆਦਾ ਹਵਾ ਹਨੇਰੀ ਆਉਂਦੀ ਆ ਤੇ ਉਹਦੇ ਨਾਲ ਉਹਨੂੰ ਪ੍ਰੋਬਲਮ ਆਉਂਦੀ, ਦੂਜੇ ਪਾਸੇ ਨੂੰ ਭੱਜਦੇ ਨੇ ਫਿਰ ਪਾਣੀ ਦੇ, ਜ਼ਿਆਦਾ ਇੰਨਾ ਜ਼ਿਆਦਾ ਹਾਰਡ ਨਹੀਂ ਨਾ ਹੈਗਾ। ਹੁਣ ਆਪਾਂ ਦੂਜੇ ਸਿਰੇ ਲਾ ਰਹੇ ਹਾਂ, ਜਿਹੜੇ ਚਾਰ Fogger ਹੁੰਦੇ ਨੇ ਆਲੇ ਦੁਆਲੇ, ਥੋੜ੍ਹਾ ਜਿਹਾ ਇਹਨਾਂ ਦਾ ਪਾਣੀ ਜ਼ਿਆਦਾ ਹੁੰਦਾ ਤੇ ਉਹਦੇ ਕਾਰਨ ਵਧੀਆ। ਧੁੱਪ ਬਹੁਤ ਆ, ਧੁੱਪ ਦੇ ਕਰਕੇ ਗਾਵਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਧੁੱਪ ਦੀ, ਕਿਉਂਕਿ ਹੀਟ ਜ਼ਿਆਦਾ ਆ, ਤਾਪਮਾਨ ਵੀ ਜ਼ਿਆਦਾ ਹੁੰਦਾ, ਉਸ ਦੇ ਕਰਕੇ ਥੋੜ੍ਹਾ ਜਿਹਾ ਆਰਾਮ ਰਹੂਗਾ ਇਹਨਾਂ ਨੂੰ। ਵੈਸੇ ਤਾਂ ਨਵ੍ਹਾ ਰਹੇ ਹਾਂ ਡੇਲੀ ਅਸੀਂ ਪਾਈਪ ਦੇ ਨਾਲ, ਪਰ ਫਿਰ ਵੀ ਜ਼ਰੂਰੀ ਆ ਇਹ ਚੀਜ਼ਾਂ, Fogger ਲਾਉਣੇ ਜ਼ਰੂਰੀ ਨੇ। ਤੇ ਥੋੜ੍ਹਾ ਜਿਹਾ ਆਰਾਮ ਵੀ ਮਿਲੂ ਇਹਨਾਂ ਨੂੰ, ਰਾਹਤ ਆਉਂਦੀ ਆ। ਉਹ ਛੋਟਾ ਭਾਈ ਲਾ ਰਿਹਾ, ਬੇਟਾ ਫਿਰਦਾ ਆਪਣਾ, ਮਿੱਤਰ ਵੀਰਾ ਫਿਰਦਾ, ਬਿੱਲੂ ਵੀਰਾ ਫਿਰਦਾ ਨਾਲ, ਪੰਮਾ ਵੀਰਾ, ਸਾਰੇ ਇਕੱਠੇ ਨੇ। ਇੱਕ ਖੁਸ਼ੀ ਦੀ ਲਹਿਰ ਜਿਹੀ ਆ। ਆਹ ਛੋਟੀਆਂ ਵੱਛੀਆਂ ਨੇ ਆਪਣੀਆਂ ਚਾਰ, ਇਹ ਵੀ ਪਾਲ ਰਹੇ ਹਾਂ, ਘਰ ਦੀਆਂ ਵੱਛੀਆਂ ਨੇ। ਇਹਨਾਂ ਨੂੰ ਵੀ ਨਾਲ ਲਾ ਰਹੇ ਹਾਂ ਇੱਥੇ ਆਹ ਜਗ੍ਹਾ ਤੇ। ਪੱਖੇ ਵੀ ਲਾਏ ਹੋਏ ਨੇ, ਵੈਸੇ ਹੋਰ ਵੀ ਲਾ ਰਹੇ ਹਾਂ ਫੈਨ ਨਾਲ। ਦੇਖੋ, ਤੇ ਇੱਕ ਡੰਗਰਾਂ ਨੂੰ ਰਾਹਤ ਮਿਲਦੀ ਆ। ਇਹ ਤਾਂ ਚੱਲੀ ਜਾਂਦੇ ਨੇ ਆ, ਜਿਵੇਂ ਜਿੱਦਾਂ ਹੁਣ ਚੱਲ ਰਹੇ ਆ, ਫੁਹਾਰੇ ਚੱਲ ਰਹੇ ਨੇ ਛੋਟੇ, ਤੇ ਇਹ ਹਵਾ ਦੇ ਨਾਲ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉੱਪਰ ਪ੍ਰੋਪਰ ਨਹੀਂ ਕੰਮ ਕਰਦੇ ਫਿਰ ਇਹ। ਜਿਹੜੇ ਇਹ ਨੇ, ਅਸੀਂ ਇਹ ਲਾ ਰਹੇ ਹਾਂ। ਆਹ ਦੇਖੋ ਕਿੱਦਾਂ ਢੰਗ ਨਾਲ ਲਾ ਰਹੇ ਨੇ। ਇਹਦੇ ਵਿੱਚ ਵਾਸਲ ਪਾਈ ਹੋਈ ਹੈ ਨਾਲ, ਇਹਦੇ ਵਿੱਚ ਦੀ ਪਾਈਪ ਕੱਢਾਂਗੇ ਵਾਸਲ ਦੇ ਨਾਲ। ਉਹ ਦੇਖੋ ਵੈਲਡਿੰਗ ਹੋ ਰਹੀ ਹੈ ਨਾਲ। ਤੁਹਾਨੂੰ ਚੱਲਦੇ ਦਿਖਾਵਾਂਗੇ ਜਦੋਂ ਫਿਟਿੰਗ ਕਰਾਂਗੇ।
ਅੱਜ ਅਸੀਂ ਚਲਾ ਦੇਣੇ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਦੁੱਧ ਵੀ ਘਟਦਾ, ਫਿਰ ਮੱਸਰ ਦੀ ਵੀ ਪ੍ਰੋਬਲਮ ਆਉਂਦੀ ਆ। ਫਿਰ ਛੇਤੀ ਮੱਸਰ ਨਹੀਂ ਲਵੇ ਲੱਗਦਾ ਜਦੋਂ ਤਕਰੀਬਨ ਚੱਲਦੇ ਨੇ ਫੁਆਰੇ। ਪਹਿਲਾਂ ਵੀ ਸਾਡੇ ਲਾਇਆ ਹੈ ਤੇ ਪਿਛਲੇ ਵਾਰ ਉਹਨਾਂ ਦੇ ਪ੍ਰੋਬਲਮ ਹੀ ਆ ਗਈ, ਥੋੜ੍ਹੇ ਜਿਹੇ ਸਹੀ ਨਹੀਂ ਹੈ ਇਹ ਪੂਰੇ ਤਰੀਕੇ ਨਾਲ। ਹੁਣ ਅਸੀਂ ਪੂਰੀ ਵਧੀਆ ਤਰੀਕੇ ਨਾਲ ਲਾ ਰਹੇ ਹਾਂ ਦੁਬਾਰਾ ਬਸ।
ਤਾਂ ਖਰਾਬ ਨਹੀਂ ਕਾ ਖਰਾਬ ਆ।
ਲਓ ਜੀ, ਆਪਣੇ Fogger ਕੰਪਲੀਟ ਚਲਾ ਤੇ ਦੇਖੋ ਨਜ਼ਾਰਾ,
ਉਹ ਖਰਾਬ ਆ, ਇਹ ਬਦਲਨੇ ਆ। ਕੋਈ ਨਾ, ਕਰਾਂਗੇ ਹੱਲ। ਪਹਿਲਾਂ ਮੇਰੇ ਬਦਲ ਆਹ ਹੋ ਗਿਆ, ਠੀਕ ਹੈ।
ਠੰਡ ਚਾੜੀ ਪਈ ਆ ਪੂਰੀ, ਸ਼ਿਮਲਾ ਹੀ ਬਣਾਇਆ ਪਿਆ। ਗਾਵਾਂ ਨੇ ਆਰਾਮ ਨਾਲ ਖੜੀਆਂ ਨੇ, ਪੱਖੇ ਵੀ ਬੰਦ ਕਰਤੇ ਆਪਾਂ। ਦੇਖੋ ਹੁਣ ਕਿੰਨਾ ਵਧੀਆ, ਐਵੇਂ ਲੱਗਦਾ ਜਿਵੇਂ ਧੁੰਦ ਗਿਰਦੀ ਹੁੰਦੀ ਆ। ਆਹ
ਇਹ ਰਾਤ ਨੂੰ ਚੱਲਿਆ ਕਰਨਾ। ਠੀਕ ਆ, ਉਹ ਇਹ ਦਿਨੇ ਬੰਦ ਕਰਨੀ ਹੈ। ਇਹ ਦਿਨੇ ਇਹ 11 12 ਤੇ ਬੰਦ ਕਰਨੀ ਕਰਨੀ, ਇਹਦਾ ਵਾਲ ਖੋਲ ਕੇ ਇਹਦੇ ਵਿੱਚ ਲਾ ਦਿਆ ਕਰਨੀ।
ਬਹੁਤ ਪ੍ਰੈਸ਼ਰ ਆ ਜਿਹਦਾ।
ਠੀਕ, ਇਹ ਬੰਦ ਰਾਤ ਨੂੰ।
ਹੁਣ ਠੰਡ ਦੇ ਵਿੱਚ ਹੁਣ ਨਜ਼ਾਰੇ ਨਾਲ ਖੜੇ ਨੇ, ਉਹ ਨਿੱਕੇ ਨਿੱਕੇ ਵੀ ਖੜੇ ਨੇ ਬਹੁਤ ਵਧੀਆ ਤਰੀਕੇ ਨਾਲ, ਉਹਨਾਂ ਨੂੰ ਵੀ ਲਾਏ ਪਏ ਨੇ।
ਰਾਤ ਨੂੰ ਤੇ ਦਿਨੇ ਆਪਾਂ ਉਹੀ 11 ਹੀ ਚੱਲਣਗੇ। ਹਾਂ, ਬਸ ਠੀਕ ਆ। ਆਹ ਫੀਡ ਕਰਨਾ। ਹਾਂ, ਫੁੱਲ ਠੀਕ ਠੀਕ ਠੀਕ। ਫਿਰ ਇਹ ਚਲਾ ਦਿਆ ਕਰਨੇ ਨੇ, ਫਿਰ ਚੱਲਿਆ ਕਰਨਗੇ ਸ਼ਾਮ ਤੱਕ ਆਪਣੇ 4 5 ਵਜੇ।
ਉਹ ਦੇਖੋ ਸਾਹਮਣੇ ਪੂਰਾ ਵਧੀਆ ਠੰਡ ਵਾਂਗੂ ਐਨ ਵਧੀਆ ਵਧੀਆ ਟੈਂਪਰੇਚਰ ਆ,
4 ਵਜੇ ਇਹਨੂੰ ਬੰਦ ਕਰਕੇ ਉਹ ਸੋ ਕਰਾ ਕਰਾਂਗੇ।
ਠੰਡਾ ਠੰਡਾ ਕੂਲ ਕੂਲ ਹੋਇਆ ਪਿਆ। ਇਹਨਾਂ ਸਾਹਮਣੇ ਤਾਂ ਜਿਹੜੇ ਪਹਿਲਾਂ ਲਾਏ ਸੀ Fogger ਛੋਟੇ, ਉਹ ਤਾਂ ਕੁਛ ਵੀ ਨਹੀਂ ਹੈਗੇ। ਇਹਨਾਂ ਦਾ ਪ੍ਰੈਸ਼ਰ ਬਹੁਤ ਆ, ਠੰਡ ਵੀ ਵਧੀਆ ਐਨ। ਦੇਖੋ ਟਿੱਕੀਆਂ ਖੜੀਆਂ ਨੇ ਗਾਵਾਂ
ਅਸਲ ਵਿੱਚ ਅਸੀਂ ਲਿੰਕ ਸੈੱਟ ਲਾਉਂਦੇ ਨਹੀਂ, ਸਾਡੇ ਆਪਦੇ ਆਪ ਚਾਲੂ ਉੱਥੇ ਉੱਥੇ ਦਵਾ ਕਰ ਉੱਥੇ
ਕਿੰਨੇ ਸੋਹਣੇ ਤਰੀਕੇ ਨਾਲ। ਬਸ ਠੰਡ ਤੋਂ ਡਰਦੇ ਮਾਰੇ ਥੋੜ੍ਹਾ ਜਿਹਾ ਜ਼ਿਆਦਾ ਠੰਡੇ ਹੋ ਗਏ, ਜੋ ਉਹ ਖੜੀਆਂ ਧੁੱਪੇ ਖੜ੍ਹ ਗਈਆਂ, ਇੱਕ ਇੱਧਰ ਖੜ੍ਹ ਗਈ, ਧੁੱਪੇ ਨਿਕਲ ਕੇ ਧੁੱਪੇ ਵੀ ਖੜ੍ਹ ਸਕਦੀਆਂ ਨੇ, ਬਾਹਰੇ ਕੱਚਾ ਵੀ ਆ। ਤੇ ਆਹ ਪੱਕਾ ਵੀ ਇੱਧਰ। ਧੁੰਦ ਜਮਾਤੀ ਫੋਨ 'ਤੇ ਵੀ, ਪਾਣੀ ਜੰਮ ਗਿਆ ਕੈਮਰੇ ਦੇ ਮੂਹਰੇ। ਦੇਖੋ ਜੀ, ਧੰਨਵਾਦ ਜੀ, ਮਿਹਰਬਾਨੀ, ਸਾਥ ਦਿੰਦੇ ਰਹੋ। ਮਿਲਦੇ ਹਾਂ ਅਗਲੇ ਵਲੋਗ 'ਚ। ਸਤਿ ਸ਼੍ਰੀ ਅਕਾਲ।